ਦੋਸਤੋ, ਮੰਨ ਲਓ ਕਿਸੇ ਪੁਲਿਸ ਵਾਲੇ ਦੇ ਕੋਲ ਕਿਸੇ ਕੇਸ ਨੂੰ ਲੈ ਕੇ ਉਹਦੀ ਇਨਵੈਸਟੀਗੇਸ਼ਨ ਕਰਨ ਦੀ ਪਾਵਰ ਨਹੀਂ, ਮੰਨ ਲਓ ਕਿ ਉਹਦੀ ਜੂਰਿਸਡਿਕਸ਼ਨ ਨਹੀਂ ਬਣਦੀ ਉੱਥੇ, ਅਤੇ ਉਹ ਬੰਦਾ, ਉਹ ਪੁਲਿਸ ਵਾਲਾ ਜਿਹੜਾ ਉਹ ਫਿਰ ਵੀ ਉਹਨੂੰ ਇਨਵੈਸਟੀਗੇਟ ਕਰ ਦਿੰਦਾ, ਅਤੇ ਆਪਾਂ ਇਸ ਦਾ ਇਹ ਐਕਸਕਿਊਜ਼ ਨਹੀਂ ਲਾ ਸਕਦੇ ਕਿ ਭਈ ਉਸ ਬੰਦੇ ਕੋਲ ਜਾਂ ਉਸ ਪੁਲਿਸ ਵਾਲੇ ਕੋਲ ਉਹਦੀ ਪਾਵਰ ਨਹੀਂ ਸੀ ਹੈਗੀ, ਕਿਉਂਕਿ ਜਿਹੜਾ ਨਵਾਂ ਕਾਨੂੰਨ ਆ ਰਿਹਾ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਹੈ ਨਾ, ਇਹਦੇ ਵਿੱਚ ਸੈਕਸ਼ਨ 175 ਦਾ ਸਬ ਕਲੌਜ਼ 2 ਕਹਿ ਰਿਹਾ ਕਿ ਉਹਨੂੰ ਪ੍ਰਿਵਿਲੇਜ ਹੁੰਦਾ। ਸੇਮ ਹੀ ਜਿਹੜਾ ਕੋਡ ਆਫ ਕ੍ਰਿਮੀਨਲ ਪ੍ਰੋਸੀਜਰ ਸੀ, ਉਹਦੇ ਵਿੱਚ 156 ਦਾ ਜਿਹੜਾ 2 ਸੀ, ਉਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਪ੍ਰਿਵਿਲੇਜ ਆ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ, ਕਿ ਜੇ ਉਹ ਇਸ ਤਰ੍ਹਾਂ ਦਾ ਕੋਈ ਇਨਵੈਸਟੀਗੇਸ਼ਨ ਕਰ ਵੀ ਰਹੇ ਨੇ ਤਾਂ ਉਹਨੂੰ ਆਪਾਂ ਨਲ ਐਂਡ ਵੋਇਡ ਜਿਹੜਾ ਉਹ ਨਹੀਂ ਸੀ ਡਿਕਲੇਅਰ ਕਰਾ ਸਕਦੇ, ਜਾਂ ਉਹਦੀ ਜਿਹੜੀ ਉਹ ਪ੍ਰੋਸੀਡਿੰਗ ਜਿੰਨੀ ਵੀ ਉਹਨੇ ਕੀਤੀ ਆ ਉਹਨੂੰ ਜਿਹੜੀ ਹੈ ਉਹ ਕੁਐਸਚਨਿੰਗ ਨਹੀਂ ਕੀਤੀ ਜਾ ਸਕਦੀ। ਸੋ ਜੇ ਕੋਈ ਪੁਲਿਸ ਵਾਲਾ ਵਿਦਆਊਟ ਜੂਰਿਸਡਿਕਸ਼ਨ ਜਾਂ ਜਿੱਥੇ ਉਹਨੂੰ ਆਰਡਰ ਨਹੀਂ ਹੈ ਕਿ ਉਹ ਇਨਵੈਸਟੀਗੇਟ ਕਰੇ, ਜੇ ਉਹ ਕਰ ਲੈਂਦਾ ਤਾਂ ਉਹਨੂੰ ਕੋਈ ਚੈਲੰਜ ਨਹੀਂ ਕੀਤਾ ਜਾ ਸਕਦਾ, ਉਹਨੂੰ ਜਿਹੜਾ ਵੈਧ ਹੀ ਮੰਨਿਆ ਜਾਊਗਾ, ਜ਼ਰੂਰੀ ਮੰਨਿਆ ਜਾਊਗਾ, ਵਿਦਇਨ ਦਾ ਲਾਅ ਹੀ ਮੰਨਿਆ ਜਾਊਗਾ।